ਮਹੀਨੇ ਵਿੱਚ ਨਵੀਂ ਵਿਆਹੀ ਨੂੰਹ ਆਪਣੀ ਸੱਸ ਦੇ ਮੱਥੇ ਕਿਉਂ ਨਹੀਂ ਸੀ ਲੱਗਦੀ? ਸਾਡੇ ਬਜ਼ੁਰਗਾਂ ਨੇ ਜੋ ਰਿਵਾਜ ਬਣਾਏ ਸੀ, ਜੋ ਰਸਮਾਂ ਬਣਾਈਆਂ ਸੀ, ਉਹਨਾਂ ਦੇ ਡੂੰਘੇ ਅਰਥ ਨਿਕਲਦੇ ਹੁੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਇਹ ਵੀ ਰਿਵਾਜ ਹੈ ਕਿ ਸਾਉਣ ਮਹੀਨੇ ਵਿੱਚ ਨਵੀਂ ਵਿਆਹੀ ਨੂੰਹ ਆਪਣੇ ਸੱਸ ਦੇ ਮੱਥੇ ਨਹੀਂ ਲੱਗਦੀ ਤੇ ਸਾਉਣ ਮਹੀਨਾ ਚੜ੍ਹਨ ਤੋਂ ਪਹਿਲਾਂ ਹੀ ਉਸ ਦਾ ਭਰਾ ਉਸ ਨੂੰ ਲੈ ਜਾਂਦਾ ਸੀ ਤੇ ਫਿਰ ਜਦੋਂ ਸਾਉਣ ਮਹੀਨਾ ਖਤਮ ਹੁੰਦਾ ਸੀ ਤਾਂ ਫਿਰ ਉਸ ਦਾ ਪਤੀ ਉਸ ਨੂੰ ਲੈਣ ਉਸ ਦੇ ਪੇਕੇ ਜਾਂਦਾ ਸੀ ਤੇ ਸਾਰਾ ਮਹੀਨਾ ਨਵੀਂ ਵਿਆਹੀ ਨੂੰਹ ਆਪਣੇ ਪੇਕੇ ਘਰ ਕੱਟਦੀ ਸੀ। ਕੁਝ ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਸਾਉਣ ਮਹੀਨੇ ਵਿੱਚ ਖੇਤੀਬਾੜੀ ਦਾ ਕੰਮ ਵੱਧ ਹੁੰਦਾ, ਕਿਉਂਕਿ ਪੂਰੇ ਸਾਲ ਵਿੱਚ ਇੱਕ ਸਾਉਣ ਮਹੀਨੇ ਵਿੱਚ ਹੀ ਮੀਂਹ ਵੱਧ ਪੈਂਦਾ ਆ ਤੇ ਮੀਂਹ 'ਤੇ ਹੀ ਖੇਤੀ ਨਿਰਭਰ ਕਰਦੀ ਸੀ। ਜਦੋਂ ਮੀਂਹ ਪੈਂਦਾ ਸੀ ਤੇ ਉਦੋਂ ਹੀ ਖੇਤੀਬਾੜੀ ਦਾ ਕੰਮ ਕੀਤਾ ਜਾਂਦਾ ਸੀ ਤੇ ਖੇਤੀਬਾੜੀ ਦੇ ਕੰਮ ਵਿੱਚ ਕੋਈ ਰੁਕਾਵਟ ਨਾ ਪਵੇ, ਇਸ ਕਰਕੇ ਵੀ ਨੂੰਹ ਨੂੰ ਪੇਕੇ ਘੱਲ ਦਿੱਤਾ ਜਾਂਦਾ ਸੀ। ਰੁਕਾਵਟ ਕੀ ਸੀ ਕਿ ਜੇਕਰ ਖੇਤੀਬਾੜੀ ਦੇ ਕੰਮ ਜ਼ਿਆਦਾ ਹੋਣਗੇ ਤਾਂ ਘਰ ਦੀਆਂ ਸੁਆਣੀਆਂ ਨੂੰ ਵੀ ਇਹ ਕੰਮ ਜ਼ਿਆਦਾ ਪੈਂਦੇ ਹੋਣਗੇ, ਕਿਉਂਕਿ ਰੋਟੀ ਬਣਾ ਕੇ ਭੇਜਣਾ ਜਾਂ ਹੋਰ ਵੀ ਬਹੁਤ ਸਾਰੇ ਕੰਮ ਸੁਆਣੀਆਂ ਨੂੰ ਪੈਂਦੇ ਨੇ ਜਦੋਂ ਖੇਤਾਂ ਬੰਨਿਆਂ ਵਿੱਚ ਵੱਧ ਕੰਮ ਹੁੰਦੇ ਨੇ। ਤੇ ਫਿਰ ਜੇਕਰ ਨਵੀਂ ਵਿਆਹੀ ਵਹੁਟੀ ਘਰ ਵਿੱਚ ਹੋਵੇਗੀ ਤਾਂ ਫਿਰ ਨਣਾਨਾਂ, ਭਰਜਾਈਆਂ, ਦਰਾਣੀਆਂ, ਜਠਾਣੀਆਂ ਉਸ ਕੋਲ ਬੈਠ ਕੇ ਦੁੱਖ ਸੁੱਖ ਸਾਂਝੇ ਕਰਦੀਆਂ, ਹੱਸਦੀਆਂ, ਖੇਡਦੀਆਂ, ਮਖੌਲ ਕਰਦੀਆਂ, ਜਿਸ ਕਰਕੇ ਘਰ ਦੇ ਕੰਮਾਂ ਵਿੱਚ ਰੁਕਾਵਟ ਪੈ ਜਾਂਦੀ। ਉਸ ਦੇ ਪਤੀ ਨੂੰ ਵੀ ਇਹ ਚਾਅ ਹੁੰਦਾ ਸੀ ਕਿ ਮੈਂ ਆਪਣੀ ਪਤਨੀ ਨਾਲ ਵੱਧ ਸਮਾਂ ਬਿਤਾਵਾਂ, ਉਸ ਦਾ ਦੁੱਖ ਸੁੱਖ ਸੁਣਾਂ, ਜਿਸ ਕਰਕੇ ਘਰ ਦੇ ਕੰਮ ਤੇ ਖੇਤੀਬਾੜੀ ਦੇ ਕੰਮਾਂ ਵਿੱਚ ਰੁਕਾਵਟ ਆਉਂਦੀ ਸੀ। ਤੇ ਫਿਰ ਬਜ਼ੁਰਗਾਂ ਦਾ ਇਹ ਮੰਨਣਾ ਸੀ ਕਿ ਨਵੀਂ ਵਿਆਹੀ ਵਹੁਟੀ ਸਾਉਣ ਮਹੀਨੇ ਵਿੱਚ ਪੇਕੇ ਘਰ ਚਲੀ ਜਾਵੇ ਤਾਂ ਕਿ ਖੇਤੀਬਾੜੀ ਦਾ ਕੰਮ ਚੰਗੀ ਤਰ੍ਹਾਂ ਨਿਪਟ ਜਾਵੇ। ਤੇ ਕੁਝ ਦਾ ਕਹਿਣਾ ਏ ਕਿ ਨੂੰਹ ਸੱਸ ਇੱਕ ਦੂਜੀ ਦੇ ਮੱਥੇ ਇਸ ਲਈ ਨਹੀਂ ਸੀ ਲੱਗਦੀਆਂ ਕਿ ਖੇਤੀਬਾੜੀ ਦੇ ਕੰਮ ਵੱਧ ਹੁੰਦੇ ਸੀ ਤੇ ਘਰ ਵਿੱਚ ਵੀ ਕੰਮ ਜ਼ਿਆਦਾ ਹੋਣ ਕਰਕੇ ਜਦੋਂ ਨਵੀਂ ਵਿਆਹੀ ਸਹੁਰੇ ਆਉਂਦੀ ਸੀ ਤਾਂ ਉਹ ਆਪਣੇ ਭੈਣ ਭਰਾਵਾਂ ਤੇ ਸਹੇਲੀਆਂ ਨੂੰ ਛੱਡ ਕੇ ਆਉਂਦੀ ਸੀ ਤੇ ਉਦਾਸ ਹੋ ਜਾਂਦੀ ਸੀ, ਜਿਸ ਕਰਕੇ ਉਹਨਾਂ ਇਹ ਧਾਰਨਾ ਬਣਾਈ ਹੁੰਦੀ ਸੀ ਕਿ ਸਾਉਣ ਮਹੀਨੇ ਨਵੀਂ ਵਿਆਹੀ ਪੇਕੇ ਘਰ ਚਲੀ ਜਾਵੇ। ਤੇ ਸੱਸ ਦੇ ਮਨ ਵਿੱਚ ਇੱਕ ਡਰ ਪਾਇਆ ਹੁੰਦਾ ਸੀ, ਕਿਉਂਕਿ ਸੱਸ ਨਹੀਂ ਸੀ ਚਾਹੁੰਦੀ ਕਿ ਕੰਮਕਾਰ ਦੇ ਦਿਨਾਂ ਵਿੱਚ ਨੂੰਹ ਪੇਕੇ ਜਾਵੇ। ਤੇ ਫਿਰ ਉਸ ਦੇ ਮਨ ਵਿੱਚ ਇਹ ਡਰ ਹੁੰਦਾ ਸੀ ਕਿ ਇਹ ਸੱਸ ਲਈ ਚੰਗਾ ਨਹੀਂ ਹੁੰਦਾ ਕਿ ਸਾਉਣ ਮਹੀਨੇ ਨੂੰਹ ਸੱਸ ਦੇ ਮੱਥੇ ਲੱਗੇ। ਤੇ ਫਿਰ ਇਸ ਡਰ ਦਾ ਕਰਕੇ ਸੱਸ ਖੁਸ਼ੀ-ਖੁਸ਼ੀ ਨੂੰਹ ਨੂੰ ਪੇਕੇ ਭੇਜ ਦਿੰਦੀ ਸੀ। ਤੇ ਜੇ ਕਿਤੇ ਉਸ ਦਾ ਭਰਾ ਉਸ ਨੂੰ ਲੈਣ ਲਈ ਲੇਟ ਹੋ ਜਾਂਦਾ ਸੀ ਤਾਂ ਸੱਸ ਨੂੰਹ ਨੂੰ ਇੱਕ ਤਾਅਨਾ ਵੀ ਮਾਰਦੀ ਸੀ ਕਿ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਨਾ ਆਏ, ਕਿ ਖੁਸ਼ੀ-ਖੁਸ਼ੀ ਆਪਣੀ ਨੂੰਹ ਨੂੰ ਉਹਦੇ ਪੇਕੇ ਭੇਜ ਦਿੰਦੀ ਸੀ ਤੇ ਫਿਰ ਇਸੇ ਬਹਾਨੇ ਨੂੰਹ ਆਪਣੇ ਪੇਕੇ ਰਹਿ ਆਉਂਦੀ ਸੀ। ਤੁਹਾਡਾ ਕੀ ਵਿਚਾਰ ਆ? ਜੇਕਰ ਤੁਹਾਡਾ ਕੋਈ ਅਲੱਗ ਵਿਚਾਰ ਆ ਤਾਂ ਤੁਸੀਂ ਕਮੈਂਟ ਵਿੱਚ ਜਾ ਕੇ ਜ਼ਰੂਰ ਦੱਸਿਓ।